ਹੈਲੋ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਤੁਹਾਡਾ ਸਾਰਿਆਂ ਦਾ ਮੇਰੇ Roj Navi Charcha ਚੈਨਲ ਦੇ ਉੱਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜੀ ਅੱਜ ਮੈਂ ਤੁਹਾਡੇ ਵਾਸਤੇ ਜੋ ਕਹਾਣੀ ਲੈ ਕੇ ਆਈ ਹਾਂ, ਬਹੁਤ ਹੀ ਦਿਲ ਨੂੰ ਛੂਹਣ ਵਾਲੀ ਕਹਾਣੀ ਹੈ। ਤੇ ਦੇਖਦੇ ਹਾਂ ਕਿ ਕਹਾਣੀ ਛੋਟੀ ਹੈ ਜਾਂ ਵੱਡੀ ਹੈ, ਕੁਝ ਕਹਿ ਨਹੀਂ ਸਕਦੇ, ਕਿਉਂਕਿ ਕਦੇ ਕਦੇ ਕਹਾਣੀ ਛੋਟੀ ਹੁੰਦੀ ਹੈ ਪਰ ਕਰਦਿਆਂ ਕਰਦਿਆਂ ਕਹਾਣੀ ਵੱਡੀ ਵੀ ਹੋ ਜਾਂਦੀ ਹੈ। ਪਰ ਕਹਾਣੀ ਸਾਨੂੰ ਕੁਝ ਸਿੱਖਣ ਦੀ ਵੀ ਜ਼ਰੂਰਤ ਹੈ, ਅਸੀਂ ਕੁਝ ਕਹਾਣੀ ਤੋਂ ਸਿੱਖਾਂਗੇ ਵੀ। ਤੇ ਚਲੋ ਜੀ, ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਆਪਣੀ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਤੇ ਜੀ ਅੱਜ ਦੀ ਕਹਾਣੀ ਇੱਕ ਬਾਪ ਤੇ ਇੱਕ ਬੇਟੇ ਦੀ ਕਹਾਣੀ ਹੈ, ਯਾਨੀ ਕਿ ਪ੍ਰਿੰਸ ਦੀ ਕਹਾਣੀ ਹੈ। ਪ੍ਰਿੰਸ ਇੱਕ ਐਸਾ ਬੱਚਾ ਹੈ ਜੋ ਪੜ੍ਹਨ ਦੇ ਵਿੱਚ ਠੀਕ ਸੀ, ਮਤਲਬ ਜ਼ਿਆਦਾ, ਮਤਲਬ ਜਦੋਂ ਉਹ ਛੋਟਾ ਸੀ ਤਦ ਉਹ ਜ਼ਿਆਦਾ ਮਤਲਬ ਨਹੀਂ ਹੁਸ਼ਿਆਰ ਸੀ, ਪਰ ਉਹ ਹੌਲੀ ਹੌਲੀ ਜਿਵੇਂ ਜਿਵੇਂ ਵੱਡਾ ਹੁੰਦਾ ਗਿਆ ਤਦ ਪ੍ਰਿੰਸ ਜਿਹੜਾ ਸੀਗਾ ਉਹ ਬਹੁਤ ਹੀ ਜ਼ਿਆਦਾ ਹੁਸ਼ਿਆਰ ਹੋ ਗਿਆ ਪੜ੍ਹਨ ਦੇ ਵਿੱਚ। ਕਈ ਵਾਰ ਕੀ ਹੁੰਦਾ ਹੈ ਕਿ ਬੱਚੇ ਬਚਪਨ ਦੇ ਵਿੱਚ ਤੇਜ਼ ਹੁੰਦੇ ਨੇ ਅਤੇ ਵੱਡੀ ਕਲਾਸ ਦੇ ਵਿੱਚ ਆ ਕੇ ਬੱਚੇ ਜਿਹੜੇ ਨੇ ਉਹ ਸਲੋਅ ਹੋ ਜਾਂਦੇ ਨੇ, ਅਤੇ ਕਈ ਬੱਚੇ ਬਚਪਨ ਦੇ ਵਿੱਚ ਥੋੜ੍ਹੇ ਸਲੋਅ ਹੁੰਦੇ ਨੇ, ਪਰ ਜਿਉਂ-ਜਿਉਂ ਵੱਡੇ ਹੁੰਦੇ ਨੇ ਤਾਂ ਉਹ ਬੱਚੇ ਕਾਫੀ ਤੇਜ਼ ਹੋ ਜਾਂਦੇ ਨੇ ਪੜ੍ਹਾਈ ਦੇ ਵਿੱਚ, ਗੱਲਬਾਤ ਕਰਨ ਦੇ ਵਿੱਚ, ਹੋਰ ਵੀ ਕੰਮਾਂ ਦੇ ਵਿੱਚ ਕਾਫੀ ਤੇਜ਼ ਬਣ ਜਾਂਦੇ ਨੇ ਬੱਚੇ। ਇਸੇ ਤਰ੍ਹਾਂ ਹੀ ਪ੍ਰਿੰਸ ਪਹਿਲਾਂ ਜ਼ਿਆਦਾ ਪੜ੍ਹਾਈ ਦੇ ਵਿੱਚ ਜ਼ਿਆਦਾ ਤੇਜ਼ ਨਹੀਂ ਸੀ, ਗੱਲਾਂ ਬਾਤਾਂ 'ਚ ਤੇਜ਼ ਨਹੀਂ ਸੀ, ਪਰ ਹੌਲੀ ਹੌਲੀ ਜਦੋਂ ਉਹ 8ਵੀਂ ਕਲਾਸ ਦੇ ਵਿੱਚ ਆਇਆ ਤਦ ਉਸਨੇ ਕਾਫੀ ਮਿਹਨਤ ਕਰਨ ਲੱਗਾ, ਉਹਨੂੰ ਸਮਝ ਆ ਗਈ। ਕਿਉਂਕਿ ਪ੍ਰਿੰਸ ਦੇ ਫਾਦਰ ਦਾ ਜਿਹੜਾ ਮਤਲਬ ਉਹਦੇ ਬਾਪ ਦਾ ਕੰਮ ਸੀ, ਉਹ ਬਹੁਤ ਹੀ ਛੋਟਾ ਜਿਹਾ ਇੱਕ ਢਾਬਾ ਚਲਾਉਂਦੇ ਸੀ, ਯਾਨੀ ਕਿ ਖਾਣਾ ਪੀਣਾ ਤੁਹਾਨੂੰ ਪਤਾ ਹੀ ਹੈ ਕਿ ਢਾਬੇ ਦੇ ਵਿੱਚ ਕਿੰਨੀ ਕੁ ਵੀ ਕਮਾਈ ਹੁੰਦੀ, ਜ਼ਿਆਦਾ ਵੀ ਹੁੰਦੀ ਹੈ, ਥੋੜ੍ਹੀ ਵੀ ਹੁੰਦੀ ਹੈ। ਪਰ ਉਹਨਾਂ ਦਾ ਢਾਬਾ ਜਿਹੜਾ ਸੀਗਾ ਉਹ ਕੁਛ ਜ਼ਿਆਦਾ ਨਹੀਂ ਚੱਲਦਾ ਸੀ, ਬਸ ਗੁਜ਼ਾਰੇ ਲਾਇਕ ਹੀ ਸੀਗਾ, ਜਿਹਦੇ ਕਰਕੇ ਪ੍ਰਿੰਸ ਨੂੰ ਥੋੜ੍ਹਾ ਲੱਗਦਾ ਸੀਗਾ ਕਿ ਉਹ ਜਲਦੀ ਜਲਦੀ ਪੜ੍ਹਾਈ ਲਿਖਾਈ ਕਰਕੇ ਕੁਛ ਵੱਡਾ ਆਦਮੀ ਬਣਨਾ ਚਾਹੁੰਦਾ ਹੈ। ਪ੍ਰਿੰਸ ਦੇ ਮਨ ਦੇ ਅੰਦਰ ਇਹ ਸੀ ਕਿ ਉਹ ਮਤਲਬ ਇਸ ਗਰੀਬੀ ਤੋਂ ਉੱਪਰ ਉੱਠਣਾ ਚਾਹੁੰਦਾ ਹੈ, ਆਪਣੇ ਬਾਪ ਦੀ ਕੁਛ ਹੈਲਪ ਕਰਨਾ ਚਾਹੁੰਦਾ ਹੈ। ਪਰ ਚਲੋ ਟਾਈਮ ਆਇਆ, ਪ੍ਰਿੰਸ ਨੇ ਹੌਲੀ ਹੌਲੀ ਪੜ੍ਹਾਈ ਜਿਹੜੀ ਸੀਗੀ ਪੂਰੀ ਕਰ ਲਈ। 12ਵੀਂ ਦੇ ਵਿੱਚ ਤੀਜੇ ਨੰਬਰ 'ਤੇ ਉਹ ਆਇਆ।
ਤਾਂ ਉਸ ਤੋਂ ਬਾਅਦ ਉਸਨੇ ਅਮੈਰੀਕਾ ਦੇ ਵਿੱਚ ਇੱਕ ਕਾਲਜ ਦੇ ਵਿੱਚ ਐਡਮਿਸ਼ਨ ਲਿਆ, ਜਦ ਕਿ ਉਹਦੇ ਫਾਦਰ ਦੇ ਕੋਲ ਕੋਈ ਜ਼ਿਆਦਾ ਪੈਸਾ ਨਹੀਂ ਸੀ, ਪਰ ਉਹਨੂੰ ਕਿਸੇ ਤਰ੍ਹਾਂ ਨੰਬਰ ਅੱਛੇ ਸੀਗੇ ਅਤੇ ਉਹਨੂੰ ਥੋੜ੍ਹੀ ਸਕੋਲਰਸ਼ਿਪ ਮਿਲ ਗਈ ਅਤੇ ਉਹਦੇ ਕਰਕੇ ਉਹ ਅਮੈਰੀਕਾ ਦੇ ਵਿੱਚ ਉਹਨੂੰ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਗਿਆ। ਤਾਂ ਉੱਥੇ ਜਾ ਕੇ ਵੀ ਪ੍ਰਿੰਸ ਨੇ ਬਹੁਤ ਹੀ ਮਨ ਲਗਾ ਕੇ ਪੜ੍ਹਾਈ ਕੀਤੀ ਔਰ ਪੜ੍ਹਾਈ ਦੇ ਵਿੱਚ ਮਤਲਬ ਕਿ ਹਮੇਸ਼ਾ ਉਹ ਉੱਥੇ ਜਾ ਕੇ ਵੀ ਹੀ ਟੋਪ ਹੀ ਕਰਦਾ ਰਿਹਾ। ਤਾਂ ਇਸ ਤਰ੍ਹਾਂ ਉਹਦੀ 2-3 ਸਾਲ ਦੀ ਜੋ ਵੀ ਪੜ੍ਹਾਈ ਸੀਗੀ, ਉਹ ਪੜ੍ਹਾਈ ਉਹਦੀ ਪੂਰੀ ਹੋ ਗਈ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਪ੍ਰਿੰਸ ਜਦੋਂ ਵਾਪਸ ਇੰਡੀਆ ਆਉਂਦਾ ਹੈ, ਤਾਂ ਪ੍ਰਿੰਸ ਆਪਣੇ ਮਾਂ-ਬਾਪ ਨੂੰ ਕਹਿੰਦਾ ਹੈ ਕਿ ਮੈਂ ਇੱਕ ਕੁੜੀ ਨੂੰ ਪਸੰਦ ਕਰਦਾ ਹਾਂ ਅਤੇ ਮੈਂ ਉਹਦੇ ਨਾਲ ਸ਼ਾਦੀ ਕਰਨਾ ਚਾਹੁੰਦਾ ਹਾਂ। ਤਾਂ ਪ੍ਰਿੰਸ ਦੇ ਮਾਂ-ਬਾਪ ਨੇ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਬੱਚੇ ਦੀ ਪਸੰਦ ਹੈ, ਅਗਰ ਬੱਚਾ ਕਿਸੇ ਨੂੰ ਪਸੰਦ ਕਰਦਾ ਹੈ, ਸ਼ਾਦੀ ਤਾਂ ਕਰਨੀ ਹੀ ਹੈ, ਅਤੇ ਚਲੋ ਕੋਈ ਗੱਲ ਨਹੀਂ, ਜਿੱਥੇ ਪ੍ਰਿੰਸ ਕਹਿ ਰਿਹਾ ਹੈ ਉੱਥੇ ਹੀ ਉਹਦੀ ਸ਼ਾਦੀ ਕਰ ਦਿੱਤੀ ਜਾਏ, ਕਿਉਂਕਿ ਪ੍ਰਿੰਸ ਜਿਹੜਾ ਸੀ ਉਹ ਇਕਲੌਤਾ ਬੱਚਾ ਸੀ। ਤਾਂ ਇਸ ਕਰਕੇ ਮਾਂ-ਬਾਪ ਉਹਦਾ ਕਹਿਣਾ ਬਿਲਕੁਲ ਨਹੀਂ ਮੋੜ ਸਕੇ ਅਤੇ ਉਹਨਾਂ ਨੇ ਉਹਦੀ ਜਿੱਥੇ ਉਹਨੇ ਕਿਹਾ ਉੱਥੇ ਹੀ ਉਹ ਸ਼ਾਦੀ ਵਾਸਤੇ ਮੰਨ ਗਏ, ਕਿਉਂਕਿ ਉਹ ਕੁੜੀ ਜਿਹੜੀ ਸੀਗੀ ਉਹ ਵੀ ਇੰਡੀਆ ਤੋਂ ਹੀ ਸੀ, ਯਾਨੀ ਕਿ ਇੱਧਰ ਦੀ ਰਹਿਣ ਵਾਲੀ ਸੀ। ਤਾਂ ਇਸ ਕਰਕੇ ਉਹਨਾਂ ਨੇ ਸੋਚਿਆ ਕਿ ਚਲੋ, ਹਾਲਾਂਕਿ ਉਹਨਾਂ ਦੀ ਜਿਹੜੀ ਕਾਸਟ ਸੀਗੀ ਉਹ ਸੇਮ ਨਹੀਂ ਸੀ, ਪਰ ਪ੍ਰਿੰਸ ਦੇ ਬਾਪ ਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਅੱਜ ਕੱਲ੍ਹ ਕਾਸਟ ਨੂੰ ਕੌਣ ਪੁੱਛਦਾ ਹੈ, ਚਲੋ ਕੋਈ ਗੱਲ ਨਹੀਂ, ਆਪਾਂ ਕਰ ਦਿੰਦੇ ਹਾਂ। ਚਲੋ ਜੀ, ਵਿਆਹ ਉਹਨਾਂ ਨੇ ਬਹੁਤ ਹੀ ਧੂਮ-ਧਾਮ ਦੇ ਨਾਲ ਕੀਤਾ। ਤਾਂ ਥੋੜ੍ਹੇ ਦਿਨ ਪ੍ਰਿੰਸ ਇੱਥੇ ਰੁਕਿਆ ਆਪਣੇ ਮਾਂ-ਬਾਪ ਦੇ ਘਰ, 10-15 ਦਿਨ ਵਿਆਹ ਤੋਂ ਬਾਅਦ। ਉਸ ਤੋਂ ਬਾਅਦ ਉਹ ਵਾਪਸ ਅਮਰੀਕਾ ਚਲਾ ਗਿਆ। ਤਾਂ ਇੱਕ ਦਿਨ ਪ੍ਰਿੰਸ ਦੀ ਮਾਂ ਕਹਿਣ ਲੱਗੀ, ਜਦੋਂ ਪ੍ਰਿੰਸ ਦਾ ਫੋਨ ਆਇਆ ਤੇ ਕਹਿਣ ਲੱਗੀ ਕਿ ਪੁੱਤ, ਤੂੰ ਸਾਨੂੰ ਵੀ ਬੁਲਾ ਲੈ, ਸਾਡਾ ਇੱਥੇ ਦਿਲ ਨਹੀਂ ਲੱਗਦਾ ਹੈਗਾ ਤੇਰੇ ਬਗੈਰ, ਤੇ ਤੂੰ ਸਾਨੂੰ ਵੀ ਆਪਣੇ ਕੋਲ ਬੁਲਾ ਲੈ। ਤੇ ਕਹਿਣ ਲੱਗਾ ਕਿ ਮਾਤਾ ਕੋਈ ਗੱਲ ਨਹੀਂ, ਮਾਂ ਜੀ ਮੈਂ ਤੁਹਾਨੂੰ ਵੀ ਬੁਲਾ ਲਵਾਂਗਾ ਮਾਂ, ਹਜੇ ਮੇਰੇ ਕੋਲ ਥੋੜ੍ਹੀ ਗੁੰਜਾਇਸ਼ ਘੱਟ ਹੈ, ਮੇਰੇ ਕੋਲੇ ਰਹਿਣ ਦੀ ਵੀ ਜਗ੍ਹਾ ਨਹੀਂ ਹੈ, ਤੇ ਜਦੋਂ ਮੈਂ ਥੋੜ੍ਹਾ ਜਿਹਾ ਘਰ ਵੱਡਾ ਲੈ ਲਵਾਂਗਾ ਤਾਂ ਮੈਂ ਉਦੋਂ ਤੁਹਾਨੂੰ ਲੈ ਜਾਵਾਂਗਾ। ਤਾਂ ਉਹਨਾਂ ਨੇ ਸੋਚਿਆ ਕਿ ਸ਼ਾਇਦ ਸਾਡੇ ਬੱਚੇ ਦੇ ਕੋਲ ਵਾਕਈ ਹੀ ਜਗ੍ਹਾ ਦੀ ਕਮੀ ਹੈ ਜਾਂ ਉਹ ਸਾਨੂੰ ਨਹੀਂ ਰੱਖ ਸਕਦਾ, ਤੇ ਉਹਨਾਂ ਨੇ ਇਹੀ ਸੋਚਿਆ ਕਿ ਚਲੋ ਸਾਡੇ ਕੋਲੇ ਤਾਂ ਇੱਥੇ ਘਰ ਹੈ ਹੀ ਹੈ, ਗੁਜ਼ਾਰੇ ਜੋਗਾ ਸਾਡਾ ਢਾਬਾ ਵੀ ਚੱਲ ਹੀ ਰਿਹਾ ਹੈ, ਚਲੋ ਸਾਡੀ ਰੋਟੀ ਤਾਂ ਪੂਰੀ ਹੋ ਹੀ ਰਹੀ ਹੈ ਨਾ। ਇਹ ਸੋਚ ਕੇ ਉਹ ਜਦੋਂ ਵੀ ਫੋਨ ਆਉਂਦਾ ਗੱਲਬਾਤ ਕਰਦੇ। ਤਾਂ ਅਚਾਨਕ ਸ਼ਾਦੀ ਤੋਂ 1-1.5 ਸਾਲ ਬਾਅਦ ਪ੍ਰਿੰਸ ਵਾਪਸ ਆਉਂਦਾ ਹੈ ਆਪਣੀ ਘਰਵਾਲੀ ਦੇ ਨਾਲ।
ਤਾਂ ਉਹ ਆ ਕੇ 2 ਜਾਂ 3 ਦਿਨ ਆਪਣੇ ਮਾਂ-ਬਾਪ ਦੇ ਕੋਲ ਰਹਿੰਦਾ ਹੈ। ਉਸ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਚਲਾ ਜਾਂਦਾ ਹੈ। ਤਾਂ ਉੱਥੇ ਜਾ ਕੇ ਉਹ 8-10 ਦਿਨ ਰਹਿੰਦਾ ਹੈ। ਤਾਂ ਪ੍ਰਿੰਸ ਦੀ ਮਾਂ ਨੂੰ ਬਹੁਤ ਹੀ ਜ਼ਿਆਦਾ ਮਤਲਬ ਕਿ ਆਪਣੇ ਆਪ ਦੇ ਵਿੱਚ ਰੋਸ ਵੀ ਹੁੰਦਾ ਹੈ, ਗੁੱਸਾ ਵੀ ਕਰਦੀ ਹੈ, ਪਰੇਸ਼ਾਨ ਵੀ ਹੁੰਦੀ ਹੈ ਕਿ ਇੰਨੀ ਦੇਰ ਬਾਅਦ ਬੇਟਾ ਵਾਪਸ ਆਇਆ ਹੈ ਅਤੇ ਬੇਟਾ ਉੱਥੇ ਸਹੁਰਿਆਂ 'ਤੇ ਜਾ ਕੇ ਬੈਠ ਗਿਆ ਹੈ, ਮੇਰੇ ਕੋਲ ਨਹੀਂ ਬੈਠਦਾ ਜਾਂ ਕਿਸ ਤਰ੍ਹਾਂ। ਮਤਲਬ ਇੱਕ ਮਾਂ ਦਾ ਤੁਹਾਨੂੰ ਪਤਾ ਹੈ ਕਿ ਬੱਚਾ ਬਾਹਰੋਂ ਆਏ ਔਰ ਮਾਂ ਦੇ ਨਾਲ ਗੱਲਬਾਤ ਨਾ ਕਰੇ, ਮਾਂ ਦੇ ਕੋਲ ਨਾ ਰਹੇ, ਤਾਂ ਮਾਂ ਵਾਕਈ ਹੀ ਉਦਾਸ ਹੋ ਜਾਂਦੀ ਹੈ। ਤਾਂ ਉਹਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ। ਜਦੋਂ 10 ਦਿਨ ਬਾਅਦ ਵਾਪਸ ਆਉਂਦਾ ਹੈ ਪ੍ਰਿੰਸ ਆਪਣੇ ਘਰ, ਤਾਂ ਉਹ ਆ ਕੇ ਆਪਣੇ ਬਾਪ ਨੂੰ ਕਹਿੰਦਾ ਹੈ ਕਿ ਡੈਡੀ ਜੀ, ਮੈਂ ਤੁਹਾਡੇ ਨਾਲ ਕੁਝ ਗੱਲ ਕਰਨਾ ਚਾਹੁੰਦਾ ਹਾਂ। ਤਾਂ ਉਹਨਾਂ ਨੇ ਕਿਹਾ ਕਿ ਕੀ ਗੱਲ ਹੈ ਬੇਟਾ? ਤਾਂ ਉਹ ਕਹਿੰਦਾ, ਆਪਣੀ ਘਰਵਾਲੀ ਦਾ ਨਾਂ ਲੈਂਦਾ ਹੈ, ਉਹਦੀ ਘਰਵਾਲੀ ਦਾ ਨਾਂ ਸੀਮਾ ਸੀ। ਤਾਂ ਉਹ ਕਹਿਣ ਲੱਗਾ ਕਿ ਸੀਮਾ ਦੀ ਮੰਮੀ ਨੇ ਬਹੁਤ ਪਰੇਸ਼ਾਨੀ ਦਾ ਸਾਹਮਣਾ ਕੀਤਾ ਹੈ, ਬਹੁਤ ਪਰੇਸ਼ਾਨੀ ਦੇ ਨਾਲ ਉਹਨੇ ਆਪਣੇ ਬੱਚਿਆਂ ਨੂੰ ਪਾਲਿਆ ਹੈ। ਤਾਂ ਸੀਮਾ ਚਾਹੁੰਦੀ ਹੈ ਕਿ ਉਹ ਆਪਣੀ ਮਾਂ ਨੂੰ ਨਾਲ ਰੱਖੇ ਅਤੇ ਅਸੀਂ ਇਸ ਕਰਕੇ ਉਸ ਦੀ ਮਾਂ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ, ਤਾਂ ਤੁਸੀਂ ਮੰਮੀ ਨੂੰ ਥੋੜ੍ਹਾ ਸਮਝਾ ਦੇਣਾ। ਤਾਂ ਉਸ ਵਕਤ ਪ੍ਰਿੰਸ ਦੇ ਪਿਤਾ ਦੇ ਮਨ ਦੇ ਵਿੱਚ ਜੋ ਵੀ ਸਵਾਲ ਜਵਾਬ ਸੀ, ਸਾਰੇ ਸਵਾਲਾਂ ਦੇ ਜਵਾਬ ਆਪਣੇ ਆਪ ਹੀ ਮਿਲਦੇ ਗਏ। ਤਾਂ ਉਹ ਸਮਝ ਗਿਆ ਕਿ ਹੁਣ ਇਹ ਸਾਡਾ ਬੇਟਾ ਜਿਹੜਾ ਹੈ ਸਾਡਾ ਨਹੀਂ ਰਿਹਾ। ਇਸ ਕਰਕੇ ਪ੍ਰਿੰਸ ਦੇ ਪਿਤਾ ਚੁੱਪ ਰਹੇ ਔਰ ਕੁਛ ਨਹੀਂ ਬੋਲੇ ਅਤੇ ਪ੍ਰਿੰਸ ਨੂੰ ਇੱਕ ਹੀ ਗੱਲ ਕਹੀ ਕਿ ਚਲੋ ਕੋਈ ਗੱਲ ਨਹੀਂ ਬੇਟਾ, ਮੈਂ ਆਪੇ ਤੇਰੀ ਮਾਂ ਨੂੰ ਸੰਭਾਲ ਲਵਾਂਗਾ। ਚਲੋ ਜੀ, 3 ਦਿਨ ਬਾਅਦ ਪ੍ਰਿੰਸ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਅਮੈਰੀਕਾ ਵਾਪਸ ਚਲਾ ਜਾਂਦਾ ਹੈ। ਤਾਂ ਥੋੜ੍ਹੇ ਦਿਨ ਬਾਅਦ ਫੋਨ ਆਉਂਦਾ ਹੈ, ਤਾਂ ਉਸਦੀ ਮਾਂ ਕਹਿੰਦੀ ਹੈ ਕਿ ਬੇਟਾ, ਥੋੜ੍ਹੇ ਦਿਨ ਮੈਨੂੰ ਵੀ ਲੈ ਜਾ ਆਪਣੇ ਕੋਲ। ਤਾਂ ਪ੍ਰਿੰਸ ਕੀ ਅੱਗੋਂ ਕਹਿੰਦਾ ਹੈ? ਪ੍ਰਿੰਸ ਕਹਿੰਦਾ ਹੈ ਕਿ ਸੀਮਾ ਤੁਹਾਡੇ ਨਾਲ ਨਹੀਂ ਰਹਿ ਸਕੇਗੀ, ਕਿਉਂਕਿ ਉਹਨੂੰ ਇਕੱਲੇ ਰਹਿਣ ਦੀ ਆਦਤ ਹੋ ਗਈ ਹੈ ਅਤੇ ਉਹ ਤੁਹਾਡੇ ਨਾਲ ਗੁਜ਼ਾਰਾ ਨਹੀਂ ਕਰ ਸਕਦੀ। ਇਸ ਕਰਕੇ ਮੈਂ ਤੁਹਾਨੂੰ ਆਪਣੇ ਕੋਲ ਨਹੀਂ ਲਿਜਾ ਸਕਦਾ। ਤੁਸੀਂ ਜਦੋਂ ਕਹੋਗੇ, ਮੈਂ ਤੁਹਾਨੂੰ ਮਿਲਣ ਵਾਸਤੇ ਆ ਜਾਵਾਂਗਾ। ਇਹ ਗੱਲ ਸੁਣ ਕੇ ਪ੍ਰਿੰਸ ਦੀ ਮਾਂ ਜਿਹੜੀ ਸੀਗੀ, ਉਹ ਬਹੁਤ ਹੀ ਜ਼ਿਆਦਾ ਉਦਾਸ ਵੀ ਹੋਈ, ਰੋਈ ਵੀ, ਆਪਣੇ ਆਪ 'ਤੇ ਗੁੱਸਾ ਵੀ ਆਇਆ ਕਿ ਵੀ ਮੈਂ ਕਿਹੋ ਜਿਹਾ ਬੱਚਾ ਪੈਦਾ ਕੀਤਾ ਹੈ, ਕਿ ਇਸ ਬੱਚੇ ਨੂੰ ਪੜ੍ਹਾਇਆ ਲਿਖਾਇਆ ਹੈ, ਕਿਹੋ ਜਿਹੀ ਪਰਵਰਿਸ਼ ਕਰ ਲਈ ਹੈ ਕਿ ਸਾਡਾ ਬੱਚਾ ਸਾਨੂੰ ਪੁੱਛਦਾ ਹੀ ਨਹੀਂ ਹੈ। ਤਾਂ ਇੱਕ ਦਿਨ ਕੁਦਰਤ ਦਾ ਕਰਿਸ਼ਮਾ ਐਸਾ ਹੋਇਆ ਕਿ ਸੀਮਾ ਦੇ ਘਰ ਬੱਚਾ ਹੋਣ ਵਾਲਾ ਹੋ ਗਿਆ। ਤਾਂ ਸੀਮਾ ਜਦੋਂ ਪ੍ਰੈਗਨੈਂਟ ਹੋਈ ਤਾਂ ਸੀਮਾ, ਤੁਹਾਨੂੰ ਪਤਾ ਹੈ ਕਿ ਪ੍ਰੈਗਨੈਂਸੀ ਦੇ ਵਿੱਚ ਮਾਂ ਦਾ ਕੁਝ ਅਲੱਗ-ਅਲੱਗ ਚੀਜ਼ਾਂ ਖਾਣ ਨੂੰ ਮਨ ਕਰਦਾ ਹੈ ਜਾਂ ਕਿਸ ਤਰ੍ਹਾਂ। ਜਦੋਂ ਸੀਮਾ ਦੇ ਘਰ ਬੱਚਾ ਹੋਣ ਵਾਲਾ ਹੋਇਆ ਤਾਂ ਸੀਮਾ ਦੀ ਮਾਂ ਵਾਪਸ ਇੰਡੀਆ ਚਲੀ ਗਈ ਕਿ ਉੱਥੇ ਉਹਨਾਂ ਦੀ ਨੂੰਹ ਦੇ ਘਰੇ ਵੀ ਬੱਚਾ ਹੋਣ ਵਾਲਾ ਸੀ, ਯਾਨੀ ਕਿ ਸੀਮਾ ਦੀ ਭਰਜਾਈ ਦੇ ਘਰ ਬੱਚਾ ਹੋਣ ਵਾਲਾ ਸੀ। ਤਾਂ ਸੀਮਾ ਦੀ ਮਾਂ ਵਾਪਸ ਚਲੀ ਗਈ। ਤਾਂ ਸੀਮਾ ਕਹਿਣ ਲੱਗੀ ਕਿ ਕਿਉਂ ਨਾ ਆਪਾਂ ਮੰਮੀ ਜੀ ਨੂੰ ਬੁਲਾ ਲਈਏ, ਮੰਮੀ ਜੀ ਖਾਣਾ ਪੀਣਾ ਵੀ ਬਣਾ ਲਏਗੀ ਅਤੇ ਆਪਾਂ ਨੂੰ ਥੋੜ੍ਹਾ ਸਹਾਰਾ ਵੀ ਹੋ ਜਾਏਗਾ। ਤਾਂ ਪ੍ਰਿੰਸ ਨੂੰ ਯਾਦ ਆਇਆ ਕਿ ਸੀਮਾ ਨੇ ਕਿਹਾ ਸੀਗਾ ਕਿ ਮੈਂ ਤੇਰੀ ਮਾਂ ਦੇ ਨਾਲ ਨਹੀਂ ਰਹਿ ਸਕਦੀ। ਤਾਂ ਪ੍ਰਿੰਸ ਨੇ ਕਿਹਾ ਕਿ ਤੂੰ ਹੀ ਤਾਂ ਕਿਹਾ ਸੀਗਾ ਕਿ ਮੈਂ ਤੇਰੀ ਮੰਮੀ ਦੇ ਨਾਲ ਨਹੀਂ ਰਹਿ ਸਕਦੀ, ਅਤੇ ਹੁਣ ਮੈਂ ਕਿਹੜੇ ਮੂੰਹ ਨਾਲ ਆਪਣੀ ਮੰਮੀ ਨੂੰ ਇੱਥੇ ਬੁਲਾਵਾਂ, ਅਤੇ ਨਾਲੇ ਮੇਰੇ ਡੈਡੀ ਮੰਮੀ ਤੋਂ ਬਗੈਰ ਨਹੀਂ ਰਹਿ ਸਕਦੇਗੇ, ਉਹ ਕਿਵੇਂ ਗੁਜ਼ਾਰਾ ਕਰਨਗੇ? ਤਾਂ ਸੀਮਾ ਨੇ ਕਿਹਾ ਕਿ ਨਹੀਂ ਨਹੀਂ, ਡੈਡੀ ਉੱਥੇ ਹੀ ਰਹਿਣਗੇ, ਆਪਾਂ ਬਸ ਇਕੱਲੀ ਮੰਮੀ ਨੂੰ ਹੀ ਬੁਲਾਉਣਾ ਹੈ। ਤਾਂ ਜਦੋਂ ਇਹ ਗੱਲ ਉਹਨਾਂ ਨੇ ਕਹੀ ਸੀਮਾ ਨੇ ਪ੍ਰਿੰਸ ਨੂੰ, ਤਾਂ ਪ੍ਰਿੰਸ ਅੰਦਰ ਹੀ ਅੰਦਰ ਕੁਛ ਟੁੱਟ ਵੀ ਗਿਆ ਅਤੇ ਪਰੇਸ਼ਾਨ ਵੀ ਹੋਇਆ, ਉਦਾਸ ਵੀ ਹੋ ਗਿਆ ਕਿ ਮੈਂ ਆਪਣੀ ਮਾਂ ਨੂੰ ਕਿਹੜੇ ਮੂੰਹ ਦੇ ਨਾਲ ਕਵਾਂ। ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਟਿਕਟ ਕਰਾਈ ਅਤੇ ਵਾਪਸ ਇੰਡੀਆ ਆਏ ਅਤੇ ਆਪਣੀ ਮਾਂ ਨੂੰ ਕਹਿਣ ਲੱਗੇ ਕਿ ਅਸੀਂ ਤੁਹਾਨੂੰ ਲੈ ਕੇ ਜਾਣਾ ਹੈ। ਤਾਂ ਮਾਂ ਨੇ ਕਿਹਾ ਕਿ ਤੁਸੀਂ ਮੈਨੂੰ ਕਿਵੇਂ ਲਿਜਾ ਸਕਦੇ ਹੋ? ਤੁਸੀਂ ਤਾਂ ਕਹਿ ਰਹੇ ਸੀਗੇ ਕਿ ਸੀਮਾ ਤੁਹਾਡੇ ਨਾਲ ਰਹਿ ਨਹੀਂ ਸਕਦੀ, ਅਤੇ ਪਰ ਫਿਰ ਮੈਂ ਹੁਣ ਕਿਸ ਤਰ੍ਹਾਂ ਲਿਜਾ ਸਕਦੀ, ਤੁਸੀਂ ਮੈਨੂੰ ਕਿਵੇਂ ਲੈ ਕੇ ਜਾਓਗੇ? ਕਹਿਣ ਲੱਗੇ, ਕੋਈ ਗੱਲ ਨਹੀਂ ਮਾਂ, ਅਸੀਂ ਤੈਨੂੰ ਰੱਖ ਲਵਾਂਗੇ। ਅਤੇ ਪ੍ਰਿੰਸ ਦੀ ਮਾਂ ਨੇ ਕਿਹਾ ਕਿ ਨਹੀਂ ਬੇਟਾ ਜੀ, ਮੈਂ ਨਹੀਂ ਜਾ ਸਕਦੀ, ਤੁਹਾਡੇ ਪਿਤਾ ਜੀ ਦਾ ਔਖਾ ਹੋ ਜਾਏਗਾ, ਤੁਹਾਡੇ ਪਿਤਾ ਜੀ ਉੱਥੇ ਰਹਿ ਨਹੀਂ ਪਾਉਣਗੇ। ਕਹਿਣ ਲੱਗੇ, ਕੋਈ ਗੱਲ ਨਹੀਂ ਮਾਂ ਜੀ, ਪਿਤਾ ਜੀ ਇੱਥੇ ਹੀ ਰਹਿਣਗੇ, ਤੁਸੀਂ ਸਾਡੇ ਨਾਲ ਚੱਲੋ। ਤਾਂ ਇਹ ਗੱਲ ਕਹਿ ਕੇ ਪ੍ਰਿੰਸ ਆਪਣੇ ਕਮਰੇ ਦੇ ਵਿੱਚ ਚਲਾ ਗਿਆ। ਤਾਂ ਪ੍ਰਿੰਸ ਦੀ ਮਾਂ ਕੁਛ ਟਾਈਮ ਸੋਚਣ ਤੋਂ ਬਾਅਦ ਪ੍ਰਿੰਸ ਦੇ ਪਿਤਾ ਜੀ ਨੂੰ ਕਹਿਣ ਲੱਗੀ ਕਿ ਆਪਣੇ ਬੱਚੇ ਇੰਨੇ ਜ਼ਿਆਦਾ ਸਵਾਰਥੀ ਹੋ ਗਏ ਨੇ ਕਿ ਜਦੋਂ ਅੱਜ ਉਹਨਾਂ ਨੂੰ ਜ਼ਰੂਰਤ ਪਈ ਹੈ ਅਤੇ ਅੱਜ ਮਾਂ ਯਾਦ ਆ ਗਈ ਹੈ, ਤਾਂ ਤੁਸੀਂ ਦੱਸੋ ਕਿ ਮੈਂ ਕੀ ਕਰਾਂ? ਤਾਂ ਪ੍ਰਿੰਸ ਦੇ ਪਿਤਾ ਨੇ ਕਿਹਾ ਕਿ ਜਿਸ ਤਰ੍ਹਾਂ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਕਰੋ, ਜੇ ਤੇਰਾ ਦਿਲ ਕਰੇ ਤਾਂ ਤੂੰ ਜਾ, ਜੇ ਤੇਰਾ ਨਹੀਂ ਦਿਲ ਕਰਦਾ ਹੈ ਤਾਂ ਤੂੰ ਨਾ ਜਾ। ਤਾਂ ਪ੍ਰਿੰਸ ਦੀ ਮਾਂ ਨੇ ਕਿਹਾ ਕਿ ਜੇ ਤੁਸੀਂ ਮੇਰੇ ਨਾਲ ਚੱਲੋਗੇ ਤਾਂ ਮੈਂ ਫਿਰ ਜਾਵਾਂਗੀ, ਨਹੀਂ ਤਾਂ ਮੈਂ ਨਹੀਂ ਜਾਵਾਂਗੀ। ਤਾਂ ਪ੍ਰਿੰਸ ਦੇ ਪਿਤਾ ਨੇ ਕਿਹਾ ਕਿ ਨਹੀਂ, ਮੈਂ ਨਹੀਂ ਆਪਣਾ ਕੰਮ ਛੱਡ ਕੇ ਜਾ ਸਕਦਾ।
ਉਸਨੇ ਕਿਹਾ, ਠੀਕ ਹੈ, ਫਿਰ ਤੁਸੀਂ ਨਹੀਂ ਜਾ ਸਕਦੇ, ਫਿਰ ਮੈਂ ਵੀ ਨਹੀਂ ਜਾਵਾਂਗੀ, ਕਿਉਂਕਿ ਮੈਂ ਤੁਹਾਡੇ ਬਗੈਰ ਉੱਥੇ ਜਾ ਕੇ ਪਤਾ ਲੱਗੇ ਕਿ ਮੈਨੂੰ ਮੇਰਾ ਬੇਟਾ ਉੱਥੇ ਜਾ ਕੇ ਪੁੱਛੇ ਹੀ ਨਾ, ਤੇ ਮੈਂ ਤਾਂ ਮਰ ਹੀ ਜਾਵਾਂਗੀ, ਮੈਂ ਨਹੀਂ ਜਾਵਾਂਗੀ। ਉਹਨਾਂ ਕਿਹਾ, ਠੀਕ ਹੈ। ਤਾਂ ਪ੍ਰਿੰਸ ਜਦੋਂ ਅਗਲੇ ਦਿਨ ਸਵੇਰੇ ਉੱਠ ਕੇ ਆਉਂਦਾ ਹੈ ਤੇ ਕਹਿੰਦਾ ਹੈ ਕਿ ਚਲੋ ਮੰਮੀ ਜੀ, ਫਿਰ ਤੁਸੀਂ ਆਪਣਾ ਕੱਪੜੇ ਵਪੜੇ ਤਿਆਰ ਕਰ ਲਓ, ਆਪਣਾ ਅਟੈਚੀ ਤਿਆਰ ਕਰ ਲਓ। ਤਾਂ ਪ੍ਰਿੰਸ ਦੀ ਮਾਂ ਕਹਿਣ ਲੱਗੀ ਕਿ ਬੇਟਾ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦੀ, ਮੈਂ ਉੱਥੇ ਜਾ ਕੇ ਨਹੀਂ ਰਹਿ ਸਕਦੀ, ਤੁਸੀਂ ਆਪਣੀ ਸਾਸੂ ਮਾਂ ਨੂੰ ਹੀ ਨਾਲ ਲੈ ਜਾਓ। ਤਾਂ ਉਹ ਕਹਿਣ ਲੱਗੇ ਕਿ ਨਹੀਂ, ਉਹ ਨਹੀਂ ਜਾ ਸਕਦੇ, ਕਿਉਂਕਿ ਸੀਮਾ ਦੀ ਭਰਜਾਈ ਦੇ ਘਰ ਬੱਚਾ ਹੋਣ ਵਾਲਾ, ਇਸ ਕਰਕੇ ਉਹ ਨਹੀਂ ਜਾ ਸਕਦੇ। ਕਹਿਣ ਲੱਗੇ, ਚਲੋ ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਚੱਲੋ। ਤਾਂ ਸੀਮਾ ਨੇ ਕਿਹਾ ਕਿ ਮੰਮੀ ਜੀ ਨਹੀਂ, ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਬਹੁਤ ਅੱਛੇ ਅੱਛੇ ਖਾਣੇ ਬਣਾਉਂਦੇ ਹੋ। ਤਾਂ ਪ੍ਰਿੰਸ ਦੀ ਮਾਂ ਨੇ ਕਿਹਾ ਕਿ ਨਹੀਂ ਬੇਟਾ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦੀ। ਤਾਂ ਇਹ ਗੱਲ ਸੁਣ ਕੇ ਸੀਮਾ ਔਰ ਪ੍ਰਿੰਸ ਨੂੰ ਬਹੁਤ ਗੁੱਸਾ ਵੀ ਆਇਆ, ਪਰ ਚੁੱਪ ਕਰਕੇ ਚਲੇ ਗਏ। ਜਦੋਂ ਚਲੇ ਗਏ ਤਾਂ ਵਾਪਸ ਅਮਰੀਕਾ ਚਲੇ ਗਏ। ਤਾਂ ਕੁਛ ਟਾਈਮ ਬਾਅਦ, ਮਹੀਨੇ 2 ਮਹੀਨੇ ਬਾਅਦ ਉਹਨਾਂ ਦੇ ਢਾਬੇ ਦੇ ਉੱਤੇ ਇੱਕ ਬੰਦਾ ਆਇਆ, ਜਿਹੜਾ ਕਿ ਅਮਰੀਕਾ ਦਾ ਰਹਿਣ ਵਾਲਾ ਸੀ, ਪਰ ਉਹ ਪੰਜਾਬੀ ਸੀ। ਤਾਂ ਉਹਨੇ ਉੱਥੇ ਆ ਕੇ ਢਾਬੇ 'ਤੇ ਖਾਣਾ ਖਾਧਾ ਅਤੇ ਉਹ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਤਾਂ ਉਹ ਕਹਿਣ ਲੱਗਾ ਕਿ ਅੰਕਲ ਜੀ, ਮੈਂ ਤੁਹਾਨੂੰ ਅਗਰ ਕੋਈ ਆਫਰ ਦਿਆਂ ਤਾਂ ਤੁਸੀਂ ਲਓਗੇ? ਤਾਂ ਉਹ ਕਹਿਣ ਲੱਗੇ ਕਿ ਬੇਟਾ ਜੀ, ਤੁਸੀਂ ਮੈਨੂੰ ਕੀ ਆਫਰ ਦੇਣੀ ਹੈ? ਕਹਿਣ ਲੱਗਾ ਕਿ ਮੇਰਾ ਅਮਰੀਕਾ ਦੇ ਵਿੱਚ 2-3 ਜਿਹੜੇ ਨੇ ਹੋਟਲ ਨੇ, ਪਰ ਉੱਥੇ ਕੋਈ ਪੰਜਾਬੀ ਖਾਣਾ ਬਣਾਉਣ ਵਾਲਾ ਨਹੀਂ ਹੈ, ਅਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਨਾਲ ਅਮਰੀਕਾ ਚੱਲੋ ਅਤੇ ਉੱਥੇ ਜਾ ਕੇ ਮੈਂ ਉੱਥੇ ਤੁਹਾਡੇ ਸਾਰਾ ਰਹਿਣ ਦਾ ਇੰਤਜ਼ਾਮ ਵੀ ਕਰਕੇ ਦਿਆਂਗਾ, ਸਭ ਕੁਝ, ਸਾਰੀਆਂ ਸਹੂਲਤਾਂ ਤੁਹਾਨੂੰ ਦਿਆਂਗਾ, ਅਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਨਾਲ ਚੱਲੋ। ਤਾਂ ਉਹ ਕਹਿੰਦਾ ਕਿ ਬੇਟਾ ਜੀ, ਮੈਨੂੰ ਤੁਸੀਂ 2 ਦਿਨ ਦਾ ਟਾਈਮ ਦਿਓ, ਫਿਰ ਮੈਂ ਤੁਹਾਨੂੰ ਸੋਚ ਕੇ ਦੱਸਾਂਗਾ। ਉਹ ਕਹਿ ਰਿਹਾ, ਚਲੋ ਕੋਈ ਗੱਲ ਨਹੀਂ। ਤਾਂ ਪ੍ਰਿੰਸ ਦਾ ਪਿਤਾ ਘਰ ਆਉਂਦਾ ਹੈ ਅਤੇ ਪ੍ਰਿੰਸ ਦੀ ਮਾਂ ਦੇ ਨਾਲ ਗੱਲ ਕਰਦਾ ਹੈ ਕਿ ਤੂੰ ਹਮੇਸ਼ਾ ਕਹਿੰਦੀ ਸੀ ਕਿ ਮੈਂ ਜਿਉਂਦੇ ਜੀ ਅਮਰੀਕਾ ਵੇਖ ਲਵਾਂ, ਮੈਂ ਜਿਉਂਦੇ ਜੀ ਅਮਰੀਕਾ ਵੇਖ ਲਵਾਂ, ਅਤੇ ਚੱਲ ਅੱਜ ਅਮਰੀਕਾ ਵੇਖਣ ਦਾ ਟਾਈਮ ਆ ਗਿਆ ਹੈ। ਤਾਂ ਕਹਿਣ ਲੱਗੀ ਕਿ ਇਹ ਤੁਸੀਂ ਕੀ ਕਹਿ ਰਹੇ ਹੋ, ਮੈਂ ਅਮਰੀਕਾ ਕਿਵੇਂ ਜਾ ਸਕਦੀ ਹਾਂ? ਬੇਟਾ ਆਇਆ ਸੀਗਾ ਤਦ ਤਾਂ ਮੈਂ ਗਈ ਨਹੀਂ, ਕਿਉਂਕਿ ਉਹ ਆਪਣੇ ਮਤਲਬ ਨੂੰ ਲੈ ਕੇ ਜਾ ਰਿਹਾ ਸੀ। ਤਾਂ ਪ੍ਰਿੰਸ ਦੇ ਪਿਤਾ ਕਹਿਣ ਲੱਗੇ ਕਿ ਉਹ ਆਪਣੇ ਮਤਲਬ ਨੂੰ ਲੈ ਕੇ ਜਾ ਰਿਹਾ ਸੀਗਾ, ਪਰ ਆਪਾਂ ਉਹ ਆਪਣੇ ਮਤਲਬ ਨੂੰ ਜਾ ਰਹੇ ਹਾਂ। ਤਾਂ ਉਹ ਕਹਿਣ ਲੱਗੀ ਕਿ ਕੀ ਗੱਲ, ਮੈਨੂੰ ਸਮਝ ਨਹੀਂ ਆਈ। ਤਦ ਪ੍ਰਿੰਸ ਦੇ ਪਿਤਾ ਨੇ ਸਾਰੀ ਕਹਾਣੀ ਦੱਸੀ ਕਿ ਇਸ ਤਰ੍ਹਾਂ ਕੋਈ ਬਾਹਰੋਂ ਆਇਆ ਹੈ ਅਤੇ ਉਹ ਆਪਾਂ ਨੂੰ ਉੱਥੇ ਲਿਜਾਣਾ ਚਾਹੁੰਦਾ ਹੈ। ਤਾਂ ਪ੍ਰਿੰਸ ਦੀ ਮਾਂ ਨੇ ਕਿਹਾ ਕਿ ਚਲੋ ਠੀਕ ਹੈ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ। ਤਾਂ ਅਗਲੇ ਦਿਨ ਜਦੋਂ ਉਹ ਬੰਦਾ ਆਉਂਦਾ ਹੈ ਤਾਂ ਉਹ ਉਹਨੂੰ ਹਾਂ ਕਰ ਦਿੰਦੇ ਆ।
ਤਾਂ ਉਹ ਉੱਥੇ ਚਲੇ ਜਾਂਦੇ ਨੇ ਅਮੈਰੀਕਾ। ਉੱਥੇ ਜਾ ਕੇ ਉਹ ਇੱਕ ਹੋਟਲ ਦੇ ਵਿੱਚ ਮਤਲਬ ਖਾਣਾ ਨਹੀਂ ਬਣਾਉਂਦੇ ਆ, ਸਿਰਫ ਜੋ ਉਹਨਾਂ ਨੇ ਉੱਥੇ ਹੋਟਲ ਦੇ ਵਿੱਚ ਬੰਦੇ ਰੱਖੇ ਹੋਏ ਸੀ, ਸਿਰਫ ਉਹਨਾਂ ਨੂੰ ਉਹ ਦੱਸਦੇ ਸੀ, ਸੁਪਰਵਾਈਜ਼ ਕਰਦੇ ਸੀਗੇ ਕਿ ਆਹ ਖਾਣਾ ਇਸ ਤਰ੍ਹਾਂ ਬਣੇਗਾ, ਆਹ ਖਾਣਾ ਇਸ ਤਰ੍ਹਾਂ ਬਣੇਗਾ, ਆਹ ਚੀਜ਼ ਬਣਾਉਣੀ ਹੈ, ਆਹ ਚੀਜ਼ ਬਣਾਉਣੀ ਹੈ। ਉੱਥੇ ਜਾ ਕੇ ਪ੍ਰਿੰਸ ਦੇ ਪਿਤਾ ਦੀ ਇੱਕ ਬਹੁਤ ਹੀ ਵਧੀਆ ਲਾਈਫ ਹੋ ਗਈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਰਹਿਣ ਲੱਗੇ ਔਰ ਉਹ ਬਹੁਤ ਹੀ ਜ਼ਿਆਦਾ ਖੁਸ਼ ਸੀ, ਕਿਉਂਕਿ ਜਿੱਥੇ ਉਹਨਾਂ ਨੂੰ ਰਹਿਣ ਦੀ ਜਗ੍ਹਾ ਮਿਲੀ ਸੀ, ਉੱਥੇ ਬਹੁਤ ਸਾਰੇ ਪੰਜਾਬੀ ਬੱਚੇ ਸੀ। ਤਾਂ ਉਹ ਸਾਰੇ ਪੰਜਾਬੀ ਬੱਚੇ ਜਿਹੜੇ ਸੀਗੇ, ਉਹ ਬਹੁਤ ਖੁਸ਼ ਸੀ, ਕਿਉਂਕਿ ਪ੍ਰਿੰਸ ਦੀ ਮਾਂ ਉਹਨਾਂ ਬੱਚਿਆਂ ਨੂੰ ਘਰ ਦੇ ਵਿੱਚ ਟਿਫਨ ਬਣਾ ਕੇ ਦਿੰਦੀ ਸੀ ਅਤੇ ਇਸ ਕਰਕੇ ਉਹ ਬੱਚੇ ਪ੍ਰਿੰਸ ਦੀ ਮਾਂ ਦਾ ਬਹੁਤ ਹੀ ਜ਼ਿਆਦਾ ਇੱਜ਼ਤ ਮਾਣ ਕਰਦੇ ਸੀਗੇ, ਕਿਉਂਕਿ ਉਹ ਉਹਨਾਂ ਦੇ ਘਰ ਦੇ ਕੋਲ ਹੀ ਉਹਨਾਂ ਸਾਰਿਆਂ ਦੇ ਘਰ ਸੀ। ਤਾਂ ਉਹ ਬੜੇ ਹੀ ਖੁਸ਼ ਰਹਿੰਦੇ ਸੀਗੇ। ਉਹਨਾਂ ਦੇ ਘਰ ਜਦੋਂ ਆਉਂਦੇ ਸੀ, ਉਹਨਾਂ ਦੇ ਨਾਲ ਟਾਈਮ ਵੀ ਬਿਤਾਉਂਦੇ ਸੀ, ਗੱਲਾਂ ਬਾਤਾਂ ਵੀ ਕਰਦੇ ਸੀਗੇ ਅਤੇ ਪ੍ਰਿੰਸ ਦੀ ਮਾਂ ਨੂੰ ਬਹੁਤ ਹੀ ਵਧੀਆ ਲੱਗਦਾ ਸੀ। ਤਾਂ ਇੱਕ ਦਿਨ ਪ੍ਰਿੰਸ ਦੀ ਘਰਵਾਲੀ ਯਾਨੀ ਕਿ ਸੀਮਾ ਨੇ ਕਿਹਾ ਕਿ ਅੱਜ ਆਪਾਂ ਬਾਹਰ ਖਾਣਾ ਖਾਣ ਚੱਲਦੇ ਹਾਂ। ਤਾਂ ਉਹ ਬਾਹਰ ਜਦੋਂ ਖਾਣਾ ਖਾਣ ਗਏ ਤਾਂ ਬਾਹਰ ਜਾ ਕੇ ਕੀ ਦੇਖਦੇ ਨੇ ਕਿ ਟੇਬਲ 'ਤੇ ਉਸਦੇ ਪਿਤਾ ਬੈਠੇ ਹੋਏ ਨੇ ਔਰ ਉਹ ਇੱਕਦਮ ਅਚਾਨਕ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਇਹ ਮੇਰੇ ਪਿਤਾ ਹੀ ਲੱਗ ਰਹੇ ਨੇ, ਪਰ ਇਹ ਇੱਥੇ ਕਿਵੇਂ ਆ ਗਏ? ਤਾਂ ਉਹ ਕੋਲ ਜਾ ਕੇ ਦੇਖਦਾ ਹੈ ਤਾਂ ਇੱਕਦਮ ਹੈਰਾਨ ਹੋ ਜਾਂਦਾ, ਕਹਿ ਰਿਹਾ ਹੈ ਕਿ ਪਿਤਾ ਜੀ, ਤੁਸੀਂ ਇੱਥੇ? ਕਹਿ ਰਹੇ, ਹਾਂ ਬੇਟਾ ਜੀ, ਮੈਂ ਇੱਥੇ। ਕਹਿ ਰਹੇ, ਤੁਸੀਂ ਇੱਥੇ ਆਏ ਔਰ ਤੁਸੀਂ ਸਾਨੂੰ ਦੱਸਿਆ ਹੀ ਨਹੀਂ। ਤਾਂ ਪ੍ਰਿੰਸ ਦੇ ਪਿਤਾ ਨੇ ਕਿਹਾ ਕਿ ਬੇਟਾ, ਦੱਸਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ, ਨਾ ਹੀ ਕੋਈ ਦੱਸਣ ਦੀ ਸਾਨੂੰ ਲੋੜ ਸੀ। ਅਤੇ ਕਹਿਣ ਲੱਗੇ ਕਿ ਤੁਸੀਂ ਇੱਥੇ ਆ ਗਏ ਅਤੇ ਮੰਮੀ ਕਿੱਥੇ ਹੈ? ਤਾਂ ਉਹ ਕਹਿਣ ਲੱਗੇ ਕਿ ਚੱਲ, ਤੇਰੀ ਮੰਮੀ ਕੋਲ ਲੈ ਚੱਲਦਾ ਤੈਨੂੰ। ਤਾਂ ਉਹ ਜਦੋਂ ਲੈ ਕੇ ਗਏ ਘਰ, ਜਾ ਕੇ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਇੱਕਦਮ ਉਹਦੀ ਮਾਂ ਨੇ ਦੇਖ ਕੇ ਹੈਰਾਨ ਹੋ ਗਈ ਆਪਣੇ ਬੇਟੇ ਨੂੰ ਦੇਖ ਕੇ ਅਤੇ ਥੋੜ੍ਹੀ ਅੱਖਾਂ ਦੇ ਅੰਦਰ ਹੰਝੂ ਵੀ ਆ ਗਏ। ਪਰ ਚਲੋ, ਬੇਟਾ ਸੀਗਾ, ਉਹ ਰਹਿ ਨਹੀਂ ਸਕਦੀ ਸੀ ਅਤੇ ਫਟਾਫਟ ਆਪਣੇ ਬੇਟੇ ਨੂੰ ਮਿਲੀ ਅਤੇ ਕਹਿਣ ਲੱਗੀ ਕਿ ਇਹ ਇੱਥੇ ਕਿਵੇਂ ਆ ਗਏ ਔਰ ਤੁਸੀਂ ਇਹਨਾਂ ਨੂੰ ਕਿਵੇਂ ਮਿਲ ਗਏ? ਕਹਿ ਰਹੇ ਕਿ ਇਹ ਆਪਣੇ ਹੋਟਲ ਦੇ ਵਿੱਚ ਆਏ ਸੀ ਅਤੇ ਇਹ ਉੱਥੇ ਮੈਨੂੰ ਮਿਲੇ ਸੀ। ਤਾਂ ਬੇਟੇ ਦਾ ਹੋਰ ਵੀ ਜ਼ਿਆਦਾ ਹੈਰਾਨ ਹੋ ਗਿਆ ਕਿ ਉਹ ਹੋਟਲ ਤੁਹਾਡਾ ਸੀ, ਇਹ ਕਿਵੇਂ ਹੋ ਗਿਆ?
ਤਾਂ ਪ੍ਰਿੰਸ ਦੇ ਪਿਤਾ ਨੇ ਕਿਹਾ ਕਿ ਸਭ ਕੁਝ ਹੋ ਸਕਦਾ ਹੈ। ਜਦੋਂ ਔਲਾਦ ਨਿਕੰਮੀ ਨਿਕਲ ਆਏ ਨਾ, ਤਾਂ ਫਿਰ ਪਰਮਾਤਮਾ ਸਭ ਕੁਝ ਕਰ ਦਿੰਦਾ ਹੈ, ਕੋਈ ਨਾ ਕੋਈ ਨਵਾਂ ਰਸਤਾ ਬਣਾ ਹੀ ਦਿੰਦਾ ਹੈ। ਤਾਂ ਪ੍ਰਿੰਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਅਚਾਨਕ 3-4 ਮਹੀਨੇ ਦੇ ਵਿੱਚ ਐਸਾ ਕੀ ਹੋ ਗਿਆ ਕਿ ਮੇਰਾ ਬਾਪ ਇੰਨੇ ਵੱਡਾ ਹੋਟਲ ਦੇ ਵਿੱਚ ਕਹਿ ਰਿਹਾ ਕਿ ਮੇਰਾ ਹੋਟਲ ਹੈ ਔਰ ਮੇਰੀ ਮਾਂ ਇੰਨੇ ਵਧੀਆ ਘਰ ਦੇ ਵਿੱਚ ਰਹਿ ਰਹੀ ਹੈ, ਕਿ ਅਚਾਨਕ 3-4 ਮਹੀਨੇ ਬਾਅਦ ਕੀ ਹੋ ਗਿਆ। ਤਾਂ ਪ੍ਰਿੰਸ ਕਹਿਣ ਲੱਗਾ ਕਿ ਚਲੋ ਹੁਣ ਜੇਕਰ ਤੁਸੀਂ ਇੱਥੇ ਆ ਹੀ ਗਏ ਹੋ ਤਾਂ ਚਲੋ ਤੁਸੀਂ ਮੇਰੇ ਘਰ ਚੱਲੋ। ਤਾਂ ਪ੍ਰਿੰਸ ਦੀ ਮਾਂ ਕਹਿਣ ਲੱਗੀ ਕਿ ਬੇਟਾ, ਮੈਨੂੰ ਹੁਣ ਜ਼ਰੂਰਤ ਨਹੀਂ ਹੈ, ਮੇਰੇ ਕੋਲ ਤੇਰੇ ਵਰਗੇ ਬਹੁਤ ਸਾਰੇ ਬੱਚੇ ਨੇ ਜਿਹੜੇ ਮੈਨੂੰ ਤੇਰੇ ਤੋਂ ਵੀ ਜ਼ਿਆਦਾ ਪਿਆਰ ਕਰਦੇ ਨੇ, ਤੇਰੇ ਤੋਂ ਵੀ ਜ਼ਿਆਦਾ ਮੇਰੀ ਇੱਜ਼ਤ ਅਤੇ ਮਾਣ ਕਰਦੇ ਨੇ, ਮੇਰੀ ਕਦਰ ਕਰਦੇ ਨੇ, ਅਤੇ ਮੈਨੂੰ ਹੁਣ ਤੇਰੀ ਯਾਦ ਨਹੀਂ ਆਉਂਦੀ, ਮੈਂ ਹੁਣ ਤੇਰੇ ਬਗੈਰ ਜੀਣਾ ਸਿੱਖ ਲਿਆ। ਤਾਂ ਪ੍ਰਿੰਸ ਨੇ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ? ਤਾਂ ਪ੍ਰਿੰਸ ਦੇ ਪਿਤਾ ਨੇ ਕਿਹਾ ਕਿ ਸਭ ਕੁਝ ਹੋ ਸਕਦਾ ਹੈ। ਤੇਰੀ ਮਾਂ ਦੀ ਜਿਉਂਦੇ ਜੀ ਇੱਛਾ ਸੀ ਕਿ ਮੈਂ ਅਮਰੀਕਾ ਵੇਖਣਾ ਹੈ, ਅਤੇ ਪਰਮਾਤਮਾ ਨੇ ਸਾਡੀ ਇੱਛਾ ਪੂਰੀ ਕਰ ਦਿੱਤੀ। ਸਾਨੂੰ ਕੋਈ ਐਸਾ ਸੱਜਣ ਮਿਲਿਆ ਜਿਹੜਾ ਸਾਨੂੰ ਇੱਥੋਂ ਤੱਕ ਲੈ ਕੇ ਆ ਗਿਆ। ਤਾਂ ਪ੍ਰਿੰਸ ਨੇ ਕਿਹਾ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਆਪਣੀ ਜਨਾਨੀ ਦੇ ਪਿੱਛੇ ਲੱਗ ਕੇ ਮੈਂ ਤੁਹਾਡੇ ਨਾਲ ਬਦਸਲੂਕੀ ਕੀਤੀ, ਤੁਹਾਨੂੰ ਆਪਣੇ ਕੋਲ ਨਹੀਂ ਰੱਖਿਆ ਗਾ, ਤਾਂ ਮੈਨੂੰ ਤੁਸੀਂ ਮਾਫ਼ ਕਰ ਦਿਓ ਅਤੇ ਤੁਸੀਂ ਸਾਡੇ ਨਾਲ ਚੱਲੋ। ਤਾਂ ਪ੍ਰਿੰਸ ਦੀ ਮਾਂ ਨੇ ਕਿਹਾ ਕਿ ਬੇਟਾ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦੀ, ਪਰਮਾਤਮਾ ਨੇ ਮੈਨੂੰ ਇੰਨਾ ਵਧੀਆ ਪਰਿਵਾਰ ਦੇ ਦਿੱਤਾ ਹੈ, ਮੈਂ ਇਹ ਪਰਿਵਾਰ ਛੱਡ ਕੇ ਨਹੀਂ ਜਾ ਸਕਦੀ। ਕਿਉਂਕਿ ਉਹ ਜਿਹੜੇ ਬੱਚੇ ਰੋਜ਼ ਉਹਦੇ ਕੋਲੋਂ ਟਿਫਨ ਲੈ ਕੇ ਜਾਂਦੇ ਸੀ, ਉਹਦੇ ਕੋਲੋਂ ਖਾਣਾ ਖਾਂਦੇ ਸੀ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਸੀਗੇ, ਤਾਂ ਉਹਨੂੰ ਬਹੁਤ ਹੀ ਵਧੀਆ ਲੱਗਦਾ ਸੀ ਕਿ ਉਹ ਅਣਜਾਣ ਜਗ੍ਹਾ 'ਤੇ ਪਰਦੇਸ ਦੇ ਵਿੱਚ ਬੱਚਿਆਂ ਦੀ ਹੈਲਪ ਕਰਦੀ ਹੈ। ਤਾਂ ਉਹਦੀ ਜ਼ਿੰਦਗੀ ਬਹੁਤ ਹੀ ਜ਼ਿਆਦਾ 3-4 ਮਹੀਨੇ ਦੇ ਵਿੱਚ ਬਿਲਕੁਲ ਜ਼ਿੰਦਗੀ ਬਦਲ ਗਈ। ਉਹਨੂੰ ਆਪਣੇ ਬੇਟੇ ਦੀ ਕੋਈ ਯਾਦ ਨਹੀਂ ਆ ਰਹੀ ਸੀ, ਕੋਈ ਉਹਨੂੰ ਆਪਣੇ ਬੇਟੇ ਦਾ ਮੋਹ ਨਹੀਂ ਰਿਹਾ ਸੀਗਾ। ਤਾਂ ਉਹ ਕਹਿਣ ਲੱਗਾ ਕਿ ਪ੍ਰਿੰਸ ਕਹਿਣ ਲੱਗਾ ਕਿ ਮੰਮੀ ਜੀ, ਤੁਸੀਂ ਜਦੋਂ ਬਜ਼ੁਰਗ ਹੋ ਜਾਓਗੇ ਫਿਰ ਤੁਸੀਂ ਕੀ ਕਰੋਗੇ? ਤਾਂ ਉਹਦੀ ਮਾਂ ਨੇ ਕਿਹਾ, ਕੋਈ ਗੱਲ ਨਹੀਂ ਬੇਟਾ, ਜਦੋਂ ਬਜ਼ੁਰਗ ਹੋ ਜਾਵਾਂਗੇ ਉਦੋਂ ਵੀ ਕੋਈ ਨਾ ਕੋਈ ਤਾਂ ਸਹਾਰਾ ਮਿਲ ਹੀ ਜਾਏਗਾ ਨਾ, ਨਹੀਂ ਹੋਏਗਾ ਤਾਂ ਅਸੀਂ ਵਾਪਸ ਇੰਡੀਆ ਚਲੇ ਜਾਵਾਂਗੇ, ਸਾਡੇ ਕੋਲ ਇੰਨਾ ਪੈਸਾ ਤਾਂ ਹੈ ਕਿ ਅਸੀਂ ਇੰਡੀਆ ਜਾ ਕੇ ਅਸੀਂ ਨੌਕਰ ਰੱਖ ਕੇ ਵੀ ਆਪਣੀ ਜ਼ਿੰਦਗੀ ਜਿਹੜੀ ਹੈ ਜੀ ਸਕਦੇ ਹਾਂ, ਆਪਣੇ ਕੰਮ ਅਸੀਂ ਨੌਕਰ ਰੱਖ ਕੇ ਕਰਵਾ ਸਕਦੇ ਹਾਂ।
ਤਾਂ ਇਸ ਗੱਲ 'ਤੇ ਪ੍ਰਿੰਸ ਨਾਰਾਜ਼ ਵੀ ਸੀ ਅੰਦਰੋਂ, ਪਰ ਉਹ ਅੰਦਰੋਂ ਬਹੁਤ ਜ਼ਿਆਦਾ ਸ਼ਰਮਿੰਦਾ ਵੀ ਸੀ। ਤਾਂ ਉਹ ਚੁੱਪ ਕਰਕੇ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਉੱਥੋਂ ਚਲਾ ਜਾਂਦਾ ਹੈ।
3 ID को 3 ID को ज्वाइन
ਤਾਂ ਸਾਨੂੰ ਇੱਥੋਂ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਿਆ ਕਿ ਇੱਕ ਔਰਤ ਦੇ ਪਿੱਛੇ ਲੱਗ ਕੇ ਇੱਕ ਬੇਟੇ ਨੇ ਆਪਣੇ ਮਾਂ-ਬਾਪ ਨੂੰ ਪਿੱਛੇ ਕਰ ਦਿੱਤਾ ਅਤੇ ਆਪਣੇ ਸੱਸ ਨੂੰ ਅੱਗੇ ਕਰਤਾ, ਯਾਨੀ ਕਿ ਸਹੁਰਿਆਂ ਨੂੰ ਅੱਗੇ ਕਰ ਦਿੱਤਾ। ਹਾਲਾਂਕਿ ਬਰਾਬਰ ਦਾ ਹੱਕ ਹੁੰਦਾ ਹੈ, ਅਗਰ ਮਾਂ ਦਾ ਹੱਕ ਹੈ ਤਾਂ ਸੱਸ ਦਾ ਵੀ ਬਰਾਬਰ ਦਾ ਹੱਕ ਹੈ, ਕਿਉਂਕਿ ਉਹਦੀ ਵੀ ਬੇਟੀ ਹੈ। ਪਰ ਸਭ ਤੋਂ ਪਹਿਲਾਂ ਇੱਕ ਮਾਂ ਬੇਟੇ ਦਾ ਹੱਕ ਹੁੰਦਾ ਹੈ ਮਾਂ 'ਤੇ ਅਤੇ ਮਾਂ ਦਾ ਹੱਕ ਹੁੰਦਾ ਹੈ ਬੇਟੇ 'ਤੇ। ਕਿਉਂਕਿ ਆਪਾਂ ਕਾਹਦੇ ਤੋਂ ਕਹਿੰਦੇ ਹਾਂ ਕਿ ਵੀ ਇੱਕ ਬੇਟਾ ਜ਼ਰੂਰ ਹੋਣਾ ਚਾਹੀਦਾ ਹੈ, ਤਾਂ ਕਿ ਮਾਂ ਨੂੰ ਕਿਤੇ ਜਾ ਕੇ ਰਹਿਣਾ ਨਾ ਪਵੇ, ਬਾਪ ਨੂੰ ਕਿਤੇ ਜਾ ਕੇ ਧੀਆਂ ਦੇ ਬੂਹੇ ਦੇ ਉੱਤੇ ਨਾ ਬੈਠਣਾ ਪਵੇ। ਪਰ ਉਹੀ ਅਗਰ ਬੇਟਾ ਹੋਣ ਦੇ ਬਾਵਜੂਦ ਵੀ ਮਾਂ ਬਾਪ ਨੇ ਇਕੱਲੇ ਹੀ ਰਹਿਣਾ ਹੈ, ਤਾਂ ਫਿਰ ਬੇਟੇ ਹੋਣ ਦਾ ਫਾਇਦਾ ਹੀ ਕੀ ਹੈ? ਇਸ ਕਰਕੇ ਹੱਕ ਸਾਰਿਆਂ ਦਾ ਹੀ ਬਰਾਬਰ ਹੈ। ਨੂੰਹ ਦੀ ਮਾਂ ਦਾ ਵੀ ਓਨਾ ਹੀ ਹੱਕ ਹੈ ਅਤੇ ਬੇਟੇ ਦੀ ਮਾਂ ਦਾ ਵੀ ਓਨਾ ਹੀ ਹੱਕ ਹੈ। ਜਾਂ ਤਾਂ ਹੱਕ ਦੋਨਾਂ ਨੂੰ ਬਰਾਬਰ ਦੇਣਾ ਚਾਹੀਦਾ ਹੈ ਜਾਂ ਫਿਰ ਕਿਸੇ ਨੂੰ ਵੀ ਨਾ ਦਿਓ।
अच्छा
ਸਭ ਤੋਂ ਪਹਿਲਾਂ ਮਾਂ ਦਾ ਹੀ ਹੱਕ ਹੁੰਦਾ ਹੈ, ਸੱਸ ਦਾ ਹੱਕ ਤਾਂ ਪਿੱਛੇ ਹੀ ਹੁੰਦਾ ਹੈ। ਪਰ ਜੇ ਸੱਸ ਨੂੰ ਅੱਗੇ ਕਰ ਦਿੱਤਾ ਜਾਏ ਤਾਂ ਫਿਰ ਜਨਮ ਦੇਣ ਵਾਲੀ ਮਾਂ ਜਿਹੜੀ ਹੈ ਉਹ ਜਿਉਂਦੇ ਜੀ ਮਰ ਜਾਂਦੀ ਹੈ।
कर देंगे। तो
ਸੋ ਤੁਹਾਡਾ ਇਸ ਕਹਾਣੀ ਦੇ ਬਾਰੇ 'ਚ ਕੀ ਵਿਚਾਰ ਹੈ?
वही है ना,
ਮੈਨੂੰ ਜੋ ਵੀ ਸਮਝ ਆਇਆ, ਜੋ ਵੀ ਮੈਂ ਇਸ ਕਹਾਣੀ ਦੇ ਵਿੱਚ ਦੇਖਿਆ, ਜੋ ਵੀ ਮੈਂ ਸਮਝਿਆ, ਉਹ ਮੈਂ ਸਾਰਾ ਕੁਝ ਤੁਹਾਡੇ ਨਾਲ ਬਿਆਨ ਕਰ ਦਿੱਤਾ
साथ सबको पता लग गया।
ਕਿ ਪ੍ਰਿੰਸ ਨੇ ਜੋ ਵੀ ਕੀਤਾ ਉਹ ਸਹੀ ਕੀਤਾ, ਜਾਂ ਪ੍ਰਿੰਸ ਦੇ ਮਾਂ-ਬਾਪ ਨੇ ਜੋ ਪ੍ਰਿੰਸ ਨਾਲ ਕੀਤਾ ਉਹ ਸਹੀ ਕੀਤਾ ਜਾਂ ਗਲਤ ਕੀਤਾ।
और 3 4
ਪਲੀਜ਼ ਤੁਸੀਂ ਸਾਰੇ ਇਸ ਕਹਾਣੀ ਤੋਂ ਬਾਅਦ ਇਸ ਬਾਰੇ ਵਿਚਾਰ ਜ਼ਰੂਰ ਆਪਣੇ ਪ੍ਰਗਟ ਕਰਨਾ ਕਿ ਮੈਂ ਕਿਤੇ ਕੋਈ ਗਲਤੀ ਤਾਂ ਨਹੀਂ ਕੀਤੀ, ਮੈਂ ਕੋਈ ਕਹਾਣੀ ਦੇ ਵਿੱਚ ਕੋਈ ਗਲਤ ਸ਼ਬਦ ਤਾਂ ਨਹੀਂ ਯੂਜ਼ ਕਰ ਦਿੱਤੇ ਜੋ ਮੈਨੂੰ ਨਹੀਂ ਬੋਲਣੇ ਚਾਹੀਦੇ ਸੀ, ਤਾਂ ਕਿ ਮੈਂ ਅੱਗੇ ਵਾਸਤੇ ਆਪਣੀ ਕਹਾਣੀ ਦੇ ਵਿੱਚ ਸਹੀ ਸ਼ਬਦ ਜਿਹੜੇ ਨੇ ਉਹ ਵਰਤ ਸਕਾਂ। ਮੇਰਾ ਮਕਸਦ ਕੋਈ ਕਿਸੇ ਦਾ ਦਿਲ ਦੁਖਾਉਣ ਦਾ ਨਹੀਂ ਹੈ। ਹਰ ਇੱਕ ਨੂੰ ਸਾਨੂੰ ਇਸ ਕਹਾਣੀ ਤੋਂ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੇਗਾ। ਹਮੇਸ਼ਾ ਇਨਸਾਨ ਸਿੱਖਦਾ ਹੀ ਰਹਿੰਦਾ ਹੈ ਅੰਤ ਸਮੇਂ ਤੱਕ, ਕਦੀ ਵੱਡੇ ਤੋਂ, ਕਦੀ ਛੋਟੇ ਤੋਂ, ਕਦੀ ਦੁੱਖ ਤੋਂ, ਕਦੀ ਸੁੱਖ ਤੋਂ। ਸੋ ਮੈਨੂੰ ਤੁਸੀਂ ਦਿਓ ਇਜਾਜ਼ਤ, ਕਿਉਂਕਿ ਕਹਾਣੀ ਨੂੰ ਅਗਰ ਜਿੰਨਾ ਚਾਹੀਏ ਆਪਾਂ ਲੰਬਾ ਕਰ ਸਕਦੇ ਹਾਂ, ਪਰ ਆਪਾਂ ਕਹਾਣੀ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਜੇ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ।
ਵੀਡੀਓ ਨੂੰ, ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਸੱਜਣਾਂ ਦੇ ਨਾਲ ਇਹ ਕਹਾਣੀ ਜ਼ਰੂਰ ਸ਼ੇਅਰ ਕਰਿਓ ਜੇ ਚੰਗੀ ਲੱਗੇ। ਜੇ ਨਾ ਵੀ ਚੰਗੀ ਲੱਗੇ ਤਾਂ ਕੋਈ ਗੱਲ ਨਹੀਂ, ਪਰ ਕਹਾਣੀ ਸੁਣ ਜ਼ਰੂਰ ਲਿਓ ਪੂਰੀ। ਸੋ ਮੈਨੂੰ ਦਿਓ ਹੁਣ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਹਾਡਾ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ ਹੈ ਮੇਰੀ ਇਸ ਕਹਾਣੀਆਂ ਨੂੰ। ਜਿੰਨੀਆਂ ਵੀ ਮੈਂ ਕਹਾਣੀਆਂ ਸੁਣਾਉਂਦੀ ਹਾਂ, ਬਹੁਤ ਹੀ ਜ਼ਿਆਦਾ ਪਸੰਦ ਕੀਤੀਆਂ ਜਾ ਰਹੀਆਂ ਨੇ। ਤੁਹਾਡੇ ਸਦਕਾ ਹੀ ਮੈਂ ਅੱਗੇ ਵਧ ਰਹੀ ਹਾਂ ਤੇ ਵੱਧਦੀ ਰਵਾਂਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਦਿਓ ਇਜਾਜ਼ਤ। ਮਿਲਦੇ ਹਾਂ ਅੱਗੇ ਇੱਕ ਹੋਰ ਨਵੀਂ ਕਹਾਣੀ ਲੈ ਕੇ।